ਪਰਮਿੰਦਰ ਢੀਂਡਸਾ ਦਾ ਪੁੱਛਾਂ, ਢੀਂਡਸਾ ਸਾਹਿਬ ਨਜ਼ਰ ਨਹੀਂ ਆਏ, ਨਾਰਾਜ਼ ਚੱਲ ਰਹੇ ਨੇ?
ਮਹਿਸੂਸ ਜਿਹਾ ਕਰਦੇ ਸੀਗੇ ਜਦੋਂ ਚੋਣ ਦੇ ਐਲਾਨਿਆ ਗਿਆ ਵੀ ਸਲਾਹ ਨਹੀਂ ਹੋਈ।
ਕਿ ਸਭ ਨੂੰ ਤਾਂ ਇਹੀ ਲੱਗਦਾ ਸੀ ਕਿ ਢੀਂਡਸਾ ਹੋਣੀ ਸੰਗਰੂਰ ਜਿਹੜੇ ਤੋਂ ਉਮੀਦਵਾਰ ਹੋਣਗੇ, ਔਰ ਇੱਕੋਦਮ ਇੱਕ ਝੁੰਡਾ ਉਹਨਾਂ ਨੂੰ ਜਿਸ ਤਰੀਕੇ ਨਾਲ ਉਤਾਰ ਦਿੱਤਾ ਗਿਆ, ਲੱਗਦਾ ਨਹੀਂ ਇਹ ਝਟਕਾ ਢੀਂਡਸਾ ਵਾਸਤੇ ਵੀ?
ਪ੍ਰਧਾਨ ਸਾਬ੍ਹ ਦੀ ਕੀ ਮਜਬੂਰੀ ਹੈ, ਮੈਂ ਉਹਦੇ ਬਾਰੇ ਕੁਝ ਨਹੀਂ ਕਹਿ ਸਕਦੀ, ਪਰ ਇਹ ਹੈ ਵੀ ਅਸੀਂ ਮਹਿਸੂਸ ਕਰਦੇ ਹਾਂ ਕਿ ਜਦੋਂ ਆਏ ਸੀਗੇ, ਜੇ ਉਹ ਚਾਹੁੰਦੇ ਸੀਗੇ ਤਾਂ ਕੈਂਡੀਡੇਟ ਵੀ ਬੈਸਟ ਸੀ, ਕੋਈ ਐਸੀ ਗੱਲ ਨਹੀਂ ਸੀ, ਤਾਂ ਫਿਰ ਜੇ ਉਹ ਚਾਹੁੰਦੇ ਸੀਗੇ ਤੇ ਉਹਨਾਂ ਨਾਲ ਸਲਾਹ ਕਰਕੇ ਫੈਸਲਾ ਕਰ ਲੈਣਾ ਚਾਹੀਦਾ।
ਤੇ ਉੱਥੇ ਹੀ ਪਵਨ ਕੁਮਾਰ ਟੀਨੂ ਜਿਹੜੇ ਕੱਲ੍ਹ ਕਹਿੰਦੇ, ਗੱਲਬਾਤ ਅਸੀਂ ਕਰ ਰਹੇ ਸੀ, ਕਹਿੰਦੇ ਕਿ ਮੈਨੂੰ ਇਸ ਪਾਰਟੀ ਦੇ ਵਿੱਚ ਸੋਲਾਂ ਸਾਲ ਹੋ ਜਾਣੇ ਸੀਗੇ, ਕਹਿੰਦੇ ਅੱਠ ਤਰੀਕ ਨੂੰ ਮੈਨੂੰ ਸੋਲਾਂ ਸਾਲ ਹੋ ਜਾਣੇ ਸੀ, ਪਰ ਕਹਿੰਦੇ ਉਸ ਤੋਂ ਪਹਿਲਾਂ ਹੀ ਮੈਂ ਜਾ ਰਿਹਾ, ਕਿਉਂਕਿ ਕਹਿੰਦੇ ਕਿ ਅਕਾਲੀ ਦਲ ਦੇ ਵਿੱਚ ਕੁਝ ਚੀਜ਼ਾਂ ਸਮਝ ਹੀ ਨਹੀਂ ਆ ਰਹੀਆਂ।
ਅੱਜ ਤੋਂ ਦੋ ਮਹੀਨੇ ਠੀਕ ਸੀਗਾ ਜੇ ਉਹਨਾਂ ਲਈ, ਤੇ ਅੱਜ ਖਰਾਬ ਕਿੱਦਾਂ ਹੋ ਗਿਆ? ਪਰ ਮੈਨੂੰ ਦੁੱਖ ਇਹ ਹੁੰਦਾ ਹੈ ਕਿ ਜਦੋਂ ਪਾਰਟੀ ਆਪਾਂ ਛੱਡ ਕੇ ਜਾਂਦੇ ਹਾਂ ਜੀ, ਜਿਸ ਪਾਰਟੀ ਦੇ ਅਸੀਂ ਦੋ ਦਿਨ ਪਹਿਲਾਂ ਗੁਣ ਗਾਇਨ ਕਰਦੇ ਹਾਂ, ਉਹ ਕਿਹੜੇ ਮੂੰਹ ਦੇ ਨਾਲ ਅਸੀਂ ਉਹਦੀ ਬਦਨਾਮੀ ਕਰਾਂਗੇ?
ਖਡੂਰ ਸਾਹਿਬ ਦੀ ਹਾਲਾਂਕਿ ਟਿਕਟ ਅਜੇ ਅਨਾਉਂਸ ਨਹੀਂ ਹੋਈ, ਬੀਬੀ ਜਗੀਰ ਕੌਰ ਉਮੀਦਵਾਰ ਹੋਣਗੇ। ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਵੱਖ-ਵੱਖ ਸਿਆਸੀ ਪਾਰਟੀਆਂ ਆਪਣੇ ਆਪਣੇ ਮੈਨੀਫੈਸਟੋ ਐਲਾਨ ਕਰ ਰਹੀਆਂ ਨੇ, ਕੋਈ ਗਰੰਟੀ ਦੇ ਰਿਹਾ ਹੈ ਤੇ ਕਿਸੇ ਦੇ ਵੱਲੋਂ ਵੱਖ-ਵੱਖ ਤਰੀਕੇ ਦਾ ਐਲਾਨ ਕੀਤਾ ਜਾ ਰਿਹਾ। ਤਾਂ ਸ਼੍ਰੋਮਣੀ ਅਕਾਲੀ ਦਲ ਨੇ ਵੀ ਅੱਜ ਆਪਣੀ ਚੋਣ ਮੈਨੀਫੈਸਟੋ ਦੀ ਕਮੇਟੀ ਦੀ ਜੋ ਹੈ ਮੀਟਿੰਗ ਕੀਤੀ ਹੈ। ਬੀਬੀ ਜਗੀਰ ਕੌਰ ਹੋਣੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਬੀਬੀ ਜੀ, ਤੁਹਾਡੀ ਕੋਈ ਗਰੰਟੀ ਹੈ, ਤੁਹਾਡਾ ਕੋਈ ਮੈਨੀਫੈਸਟੋ ਹੈ ਜਾਂ ਤੁਹਾਡੇ ਕੋਈ ਵਾਅਦੇ ਨੇ, ਕੀ ਤੁਸੀਂ ਲੋਕਾਂ 'ਚ ਲੈ ਕੇ ਜਾ ਰਹੇ ਹੋ?
ਸਾਡਾ ਚੋਣ ਮੈਨੀਫੈਸਟੋ ਹੈ ਔਰ ਸਾਡਾ ਇਹ ਸਮਝ ਲਓ ਕਿ ਅਸੀਂ ਕਹਿੰਦੇ ਹਾਂ ਕਿ ਸਾਡੀ ਹਮੇਸ਼ਾ ਮੰਗ ਰਹੀ ਹੈ ਕਿ ਚੋਣ ਮੈਨੀਫੈਸਟੋ ਉਹ ਦਿਓ ਜਿਹੜਾ ਤੁਸੀਂ ਉਹਦੇ ਵਾਸਤੇ ਕੰਮ ਕਰ ਸਕੋ। ਠੀਕ ਹੈ, ਜਦੋਂ ਪੰਜਾਬ ਸਰਕਾਰ ਬਣਾਉਣੀ ਹੁੰਦੀ ਵੀ ਉਦੋਂ ਵੀ ਅਸੀਂ ਜਿਹੜਾ ਚੋਣ ਮੈਨੀਫੈਸਟੋ ਦਿੰਦੇ, ਅਸੀਂ ਇੱਕ ਇੱਕ ਮੱਦ ਉਹ ਲਿਖਦੇ ਹਾਂ ਜਿਹੜਾ ਅਸੀਂ ਵਾਅਦਾ ਪੂਰਾ ਕਰਾ ਕੇ ਕਰੀਏ, ਤੇ ਅਸੀਂ ਸਾਡੀ ਮੰਗ ਵੀ ਹੋਵੇਗੀ ਕਿ ਚੋਣ ਮੈਨੀਫੈਸਟੋ ਜਿਹੜਾ ਅਸੀਂ ਲੋਕਾਂ 'ਚ ਲੈ ਕੇ ਜਾਂਦੇ ਹਾਂ ਜਾਂ ਗਰੰਟੀ ਲੈ ਕੇ ਜਾਂਦੇ ਹਾਂ, ਉਹਦੇ ਤੇ ਕਾਨੂੰਨੀ ਸਮਝਣਾ ਚਾਹੀਦਾ ਕਿ ਜੇ ਕੋਈ ਝੂਠ ਬੋਲੇ, ਗੁੰਮਰਾਹ ਕਰੇ, ਲਾਲਚ ਦੇਵੇ, ਲੋਕਾਂ ਨਾਲ ਬੇਈਮਾਨੀ ਫਿਰ ਬਾਅਦ 'ਚ ਕਰੇ, ਤਾਂ ਉਹ ਮੰਨਿਆ ਨਹੀਂ ਜਾਣਾ ਚਾਹੀਦਾ।
ਹਾਲਾਂਕਿ ਇਹ ਚੋਣਾਂ ਨੇ ਤਾਂ ਸਰਕਾਰ ਬਣਾਉਣੀ ਹੈ, ਤੈਅ ਸੈਂਟਰ ਦੇ ਵਿੱਚ ਇਸ ਚੋਣਾਂ ਨੇ ਕਰਨਾ ਹੈ ਕਿ ਕਿਹੜੀ ਪਾਰਟੀ ਦੀ ਸਰਕਾਰ ਆਊਗੀ। ਤਾਂ ਤੁਸੀਂ ਤਾਂ ਜਿਹੜਾ ਮੈਨੀਫੈਸਟੋ ਦੇ ਰਹੇ ਹੋ, ਜੋ ਤੁਹਾਡੇ ਵੱਲੋਂ ਗੱਲਾਂ ਕਹੀਆਂ ਜਾ ਰਹੀਆਂ ਨੇ, ਫਿਰ ਕੀ ਵਾਅਦੇ ਤੁਸੀਂ ਕਰ ਰਹੇ ਹੋ ਉਹਨਾਂ ਨਾਲ ਕਿ ਅਸੀਂ ਤੁਹਾਡੇ ਮੁੱਦੇ ਚੁੱਕਾਂਗੇ, ਜਾਂ ਉਹਨਾਂ ਦੇ ਵੱਲੋਂ ਕੀ ਉਹਨਾਂ ਲੋਕਾਂ ਨੂੰ ਕੀ ਲੈ ਕੇ ਜਾਓਗੇ ਤੁਸੀਂ?
ਅਸੀਂ ਆਪਣੀ ਡਿਊਟੀ ਨਿਭਾਵਾਂਗੇ ਕਿ ਪਾਰਲੀਮੈਂਟ ਦੇ ਵਿੱਚ ਇੱਕ ਮੈਂਬਰ ਪਾਰਲੀਮੈਂਟ ਦਾ ਕੀ ਅਧਿਕਾਰ ਕੀ ਹੈ ਔਰ ਉਹ ਜਾ ਕੇ ਤੁਹਾਡੀ ਆਵਾਜ਼ ਕਿਹੜੇ ਕਿਹੜੇ ਮੁੱਦਿਆਂ ਤੇ ਚੁੱਕ ਸਕਦਾ ਹੈ। ਇੱਕ ਤੇ ਜਿਹੜੀ ਅੱਜ ਦੇਸ਼ ਦੀ ਗਰੀਬੀ ਹੈ, ਕਿਸਾਨ ਅੱਜ ਬਹੁਤ ਪੀੜਤ ਹੈ, ਪਾਣੀਆਂ ਦੇ ਮਸਲੇ ਬੜੇ ਹੈ, ਸਾਡੇ ਪੰਜਾਬੀ ਬੋਲਦੇ ਜਿਹੜੇ ਚੰਡੀਗੜ੍ਹ ਦਾ ਮਸਲਾ ਆ ਗਿਆ, ਸੱਠ ਚਾਲੀ ਦੇ ਮੁਲਾਜ਼ਮਾਂ ਦੇ ਮੁੱਦੇ ਆ ਗਏ। ਸੋ ਇਸ ਤਰ੍ਹਾਂ ਦੇ ਬਹੁਤ ਸਾਰੇ ਨੇ ਜਿਹੜਾ ਕਿ
ਲੱਗਦਾ ਨਹੀਂ ਲੇਟ ਬਹੁਤ ਹੋ ਗਏ ਹੋ ਤੁਸੀਂ। ਤੁਹਾਡੇ ਤੁਸੀਂ ਤਾਂ ਬਕਾਇਦਾ ਭਾਈਵਾਲ ਦੇ ਵਿੱਚ ਸਰਕਾਰ ਦੇ ਵਿੱਚ ਵੀ ਰਹੇ ਹੋ, ਹਰਸਿਮਰਤ ਕੌਰ ਬਾਦਲ ਹੋਣੀ, ਸੁਖਬੀਰ ਬਾਦਲ ਹੋਣੀ, ਮੌਜੂਦਾ ਐਮਪੀ ਵੀ ਨੇ ਉਹ, ਤਾਂ ਇਹ ਮੁੱਦੇ ਤਾਂ ਉਦੋਂ ਵੀ ਚੁੱਕੇ ਜਾ ਸਕਦੇ। ਪਾਣੀਆਂ ਦਾ ਮੁੱਦਾ ਕਿਹੜਾ ਕੱਲ੍ਹ ਖੜਾ ਹੋਇਆ ਬੀਬੀ ਜੀ?
ਹਮੇਸ਼ਾ ਹੀ ਚੁੱਕੇ ਆ, ਪਰ ਅਫਸੋਸ ਹੈ ਕਿ ਜੇ ਸਰਕਾਰਾਂ ਨਹੀਂ ਕਰਦੀਆਂ ਤਾਂ ਹੀ ਅਸੀਂ ਵੀ, ਸਾਡਾ ਵੀ ਦਿਲ ਦੁਖੀ ਹੋਇਆ। ਨਹੀਂ ਤੇ ਜਿੰਨੀ ਡਿਵੈਲਪਮੈਂਟ ਅਸੀਂ ਕਰਾਈ ਹੈ, ਉੱਥੋਂ ਲਿਆ ਕੇ ਸ਼ੇਅਰਿੰਗ ਲਿਆਂਦਾ, ਪੈਸਾ ਵੀ ਲਿਆਂਦਾ, ਭਾਵੇਂ ਵਾਟਰ ਸਪਲਾਈ ਸੀ, ਸੀਵਰੇਜ ਸੀ, ਕਨੈਕਟੀਵਿਟੀ ਸੀ ਸ਼ਹਿਰਾਂ ਦੀ, ਜਾਂ ਹਾਈਵੇ ਸੀਗੇ, ਜਾਂ ਏਅਰਪੋਰਟ ਸੀਗੇ, ਵੱਡੇ ਵੱਡੇ ਹਸਪਤਾਲ ਸੀਗੇ, ਜਾਂ ਤੁਸੀਂ ਕਹਿ ਲਓ ਐਜੂਕੇਸ਼ਨਲ ਅਦਾਰੇ ਸੀਗੇ, ਯਾਦਗਾਰਾਂ ਸੀ, ਇਹ ਸਾਰਾ ਕੁਝ ਕੀਤਾ ਤੇ ਹੈ। ਲੇਕਿਨ ਕੁਝ ਮਸਲੇ ਐਸੇ ਹੈ ਜਿਹੜੇ ਲੰਬੇ ਲਟਕਦੇ ਆ ਰਹੇ। ਜਿਹੜੀ ਨੈਸ਼ਨਲ ਪਾਰਟੀਆਂ ਹੁੰਦੀਆਂ ਉਹ ਨਾਲ ਦੀਆਂ ਸਟੇਟਾਂ ਦਾ ਵੀ ਦੇਖਦੇ ਰਹਿੰਦੇ ਆ ਤੇ ਸਾਡੇ ਸਾਨੂੰ ਇਗਨੋਰ ਕਰਦੇ ਆ। ਇਸੇ ਕਰਕੇ ਕਿਸਾਨਾਂ ਦਾ ਮਸਲਾ ਆ ਗਿਆ। ਹੁਣ ਕਿਸਾਨਾਂ ਦਾ ਦੇਸ਼ ਦਾ ਮਸਲਾ, ਇਕੱਲੇ ਸਟੇਟ ਦਾ ਨਹੀਂ ਮਸਲਾ ਹੈਗਾ, ਸਾਰੇ ਦੇਸ਼ ਦਾ ਹੀ ਹੈ। ਸੋ ਅਸੀਂ ਮਹਿਸੂਸ ਕਰਦੇ ਹਾਂ ਕਿ ਕਿਉਂਕਿ ਸਾਡਾ ਸੱਤਰ ਪਰਸੈਂਟ ਲੋਕ ਜਿਹੜੇ ਆ ਉਹ ਕਿਸਾਨੀ ਨਾਲ ਸੰਬੰਧਿਤ ਹੈ, ਇਸ ਕਰਕੇ ਸਾਡੇ ਮਨਾਂ 'ਚ ਲੋਕੀ ਹੈ ਇਹ ਸਮਝਦੇ ਕਿ ਪੰਜਾਬੀ ਜਿਹੜੇ ਦਰਦ ਜ਼ਿਆਦਾ ਮਹਿਸੂਸ ਕਰਦੇ ਆ। ਕਦੀ ਵੀ ਗੱਲ ਹੋਈ ਹੈ ਜੀ, ਭੀੜ ਬਣੀ ਹੈ, ਦੇਸ਼ ਦੀ ਆਜ਼ਾਦੀ ਦੀ ਗੱਲ ਆਈ ਹੈ, ਤੇ ਮੇਰਾ ਖਿਆਲ ਹੈ ਕਿ ਜਿੰਨੀਆਂ ਕੁਰਬਾਨੀਆਂ ਪੰਜਾਬ ਵਾਸੀਆਂ ਨੇ ਕੀਤੀਆਂ ਸ਼ਾਇਦ ਸਾਰੇ ਦੇਸ਼ ਵਿੱਚ ਨਾ ਇੰਨੀਆਂ ਹੋਈਆਂ ਹੋਣ।
ਬੀਬੀ ਜੀ, ਹਾਲਾਂਕਿ ਮੈਨੀਫੈਸਟੋ ਕਮੇਟੀ ਜਿਹੜੀ ਬਣਾਈ ਸੀ ਉਸ ਦੇ ਵਿੱਚ ਨਾਮ ਤਾਂ ਬਹੁਤ ਐਡ ਕੀਤੇ ਸੀ, ਪਰ ਕਈ ਤਾਂ ਵਿੱਚੋਂ ਤੋੜ ਵਿਛੋੜਾ ਕਰਕੇ ਚਲੇ ਗਏ, ਪਤਾ ਵੀ ਨਹੀਂ ਚੱਲਿਆ, ਔਰ ਕਈਆਂ ਦੀ ਅੱਜ ਇੱਥੇ ਗੈਰ ਹਾਜ਼ਰੀ ਬੜੇ ਸਵਾਲ ਖੜੇ ਕਰ ਰਹੀ ਹੈ। ਸਿੱਧੇ ਤੌਰ ਦੇ ਉੱਤੇ ਸਭ ਤੋਂ ਪਹਿਲਾਂ ਤਾਂ ਜੇ ਮੈਂ ਪਰਮਿੰਦਰ ਢੀਂਡਸਾ ਦਾ ਪੁੱਛਾਂ, ਢੀਂਡਸਾ ਸਾਹਿਬ ਨਜ਼ਰ ਨਹੀਂ ਆਏ, ਨਾਰਾਜ਼ ਚੱਲ ਰਹੇ ਨੇ?
ਇਹ ਤਾਂ ਜਵਾਬ ਉਹੀ ਦੇ ਸਕਦੇ ਆ, ਪਰ ਮਹਿਸੂਸ ਜਿਹਾ ਥੋੜ੍ਹਾ ਜਿਹਾ, ਕਿਉਂਕਿ ਮੇਰੀ ਟੈਲੀਫੋਨ 'ਤੇ ਗੱਲ ਹੋਈ ਸੀ, ਮਹਿਸੂਸ ਜਿਹਾ ਕਰਦੇ ਸੀਗੇ ਜਦੋਂ ਚੋਣ ਦੀ ਐਲਾਨਿਆ ਗਿਆ ਵੀ ਸਲਾਹ ਨਹੀਂ ਹੋਈ ਬਸ।
ਕਿਉਂਕਿ ਸਭ ਨੂੰ ਤਾਂ ਇਹੀ ਲੱਗਦਾ ਸੀ ਕਿ ਢੀਂਡਸਾ ਹੋਣੀ ਸੰਗਰੂਰ ਜਿਹੜੇ ਤੋਂ ਉਮੀਦਵਾਰ ਹੋਣਗੇ, ਔਰ ਇੱਕੋਦਮ ਇੱਕ ਝੁੰਡਾ ਉਹਨਾਂ ਨੂੰ ਜਿਸ ਤਰੀਕੇ ਨਾਲ ਉਤਾਰ ਦਿੱਤਾ ਗਿਆ, ਲੱਗਦਾ ਨਹੀਂ ਇਹ ਝਟਕਾ ਢੀਂਡਸਾ ਵਾਸਤੇ ਵੀ ਸੀ?
ਪ੍ਰਧਾਨ ਸਾਬ੍ਹ ਦੀ ਕੀ ਮਜਬੂਰੀ ਹੈ ਮੈਂ ਉਹਦੇ ਬਾਰੇ ਕੁਝ ਨਹੀਂ ਕਹਿ ਸਕਦੀ, ਪਰ ਇਹ ਹੈ ਵੀ ਅਸੀਂ ਮਹਿਸੂਸ ਕਰਦੇ ਹਾਂ ਕਿ ਜਦੋਂ ਆਏ ਸੀਗੇ, ਜੇ ਉਹ ਚਾਹੁੰਦੇ ਸੀਗੇ ਤਾਂ ਕੈਂਡੀਡੇਟ ਵੀ ਬੈਸਟ ਸੀ, ਕੋਈ ਐਸੀ ਗੱਲ ਨਹੀਂ ਸੀ, ਤਾਂ ਫਿਰ ਜੇ ਉਹ ਚਾਹੁੰਦੇ ਸੀਗੇ ਤੇ ਉਹਨਾਂ ਨਾਲ ਸਲਾਹ ਕਰਕੇ ਫੈਸਲਾ ਕਰ ਲੈਣਾ ਚਾਹੀਦਾ।
ਬਹੁਤ ਸਾਰੇ ਉਹਨਾਂ ਦੇ ਵਰਕਰ ਇਹ ਗੱਲ ਕਹਿ ਰਹੇ, ਕਹਿੰਦੇ ਧੋਖਾ ਦਿੱਤਾ ਸਾਨੂੰ, ਕਹਿੰਦੇ ਸਾਡੇ ਨਾਲ ਧੋਖਾ ਹੋ ਗਿਆ, ਕਹਿੰਦੇ ਗੱਲਾਂ ਤਾਂ ਪਹਿਲਾਂ ਕੁਝ ਹੋਰ ਹੋਈਆਂ ਸੀ, ਅਖੀਰਲੇ ਮੌਕੇ ਦੇ ਉੱਤੇ ਧੋਖਾ ਦੇ ਗਏ ਸੁਖਬੀਰ ਬਾਦਲ।
ਨਹੀਂ, ਵਿਸ਼ਵਾਸ ਤੋੜਨਾ ਚਾਹੀਦਾ।
ਲੱਗਦਾ ਹੈ ਕਿ ਪਰਮਿੰਦਰ ਢੀਂਡਸਾ ਨੂੰ ਹੀ ਉਮੀਦਵਾਰ ਉਤਾਰਨਾ ਚਾਹੀਦਾ ਸੀ?
ਚਲੋ ਮੈਂ ਸਮਝਦੀ ਹਾਂ ਕਿ ਜੇ ਉਹ ਚਾਹੁੰਦੇ ਸੀਗੇ ਤੇ ਜੇ ਉਹਨਾਂ ਦੀ ਇੱਛਾ ਸੀ ਆਉਂਦੇ ਸਾਰ, ਤੇ ਉਹ ਉਹਨਾਂ ਨੂੰ ਸੁਣ ਵੀ ਲੈਣਾ ਚਾਹੀਦਾ ਸੀ ਤੇ ਮੰਨ ਵੀ ਲੈਣਾ ਚਾਹੀਦਾ ਸੀ।
ਔਰ ਜੇ ਮੈਂ ਗੱਲ ਕਰਾਂ ਮਲੂਕਾ ਦੀ, ਉਹ ਵੀ ਅੱਜ ਇੱਥੇ ਨਜ਼ਰ ਨਹੀਂ ਆਏ, ਮਲੂਕਾ ਨੂੰ ਵੀ ਮੈਂਬਰ ਬਣਾਇਆ ਗਿਆ, ਲੱਗਦਾ ਕਿ ਉਹ ਵੀ ਛੱਡ ਕੇ ਹੁਣ ਭਾਜਪਾ 'ਚ ਜਾਂਦੇ ਨਜ਼ਰ ਆਉਣਗੇ?
ਨਹੀਂ ਜਾਂਦੇ ਕਿੱਥੇ ਮੈਨੂੰ ਇਹ ਤਾਂ ਨਹੀਂ ਪਤਾ, ਲੇਕਿਨ ਮਲੂਕਾ ਸਾਹਿਬ ਦਾ ਟੈਲੀਫੋਨ ਆਇਆ ਸੀਗਾ, ਭੂੰਦੜ ਸਾਹਿਬ ਕਹਿੰਦੇ ਵੀ ਮੈਂ ਕਿਸੇ ਜ਼ਰੂਰੀ ਰੁਝੇਵੇਂ 'ਚ ਮੈਂ ਆ ਨਹੀਂ ਸਕਦਾ।
ਤੇ ਉੱਥੇ ਹੀ ਪਵਨ ਕੁਮਾਰ ਟੀਨੂ ਜਿਹੜੇ ਕੱਲ੍ਹ ਕਹਿੰਦੇ ਗੱਲਬਾਤ ਅਸੀਂ ਕਰ ਰਹੇ ਸੀ, ਕਹਿੰਦੇ ਕਿ ਮੈਨੂੰ ਇਸ ਪਾਰਟੀ ਦੇ ਵਿੱਚ ਸੋਲਾਂ ਸਾਲ ਹੋ ਜਾਣੇ ਸੀਗੇ, ਕਹਿੰਦੇ ਅੱਠ ਤਰੀਕ ਨੂੰ ਮੈਨੂੰ ਸੋਲਾਂ ਸਾਲ ਹੋ ਜਾਣੇ ਸੀ, ਪਰ ਕਹਿੰਦੇ ਉਸ ਤੋਂ ਪਹਿਲਾਂ ਹੀ ਮੈਂ ਜਾ ਰਿਹਾ, ਕਿਉਂਕਿ ਕਹਿੰਦੇ ਕਿ ਅਕਾਲੀ ਦਲ ਦੇ ਵਿੱਚ ਕੁਝ ਚੀਜ਼ਾਂ ਸਮਝ ਹੀ ਨਹੀਂ ਆ ਰਹੀਆਂ, ਵਰਕਰਾਂ ਦੇ ਵਿੱਚ ਕਹਿੰਦੇ ਜੋਸ਼ ਨਹੀਂ ਹੈ, ਪਤਾ ਨਹੀਂ ਚੱਲ ਰਿਹਾ ਪਾਰਟੀ ਦੇ ਵਿੱਚ ਕੀ ਚੱਲ ਰਿਹਾ ਹੈ। ਤੁਹਾਨੂੰ ਕੀ ਲੱਗਦਾ ਬੀਬੀ, ਤੁਸੀਂ ਤਾਂ ਹੁਣ ਘਰ ਵਾਪਸੀ ਕੀਤੀ ਹੈ, ਤੁਹਾਨੂੰ ਲੱਗਿਆ ਕਿ ਉਹੀ ਅਕਾਲੀ ਦਲ ਉਸੇ ਤਰੀਕੇ ਨਾਲ ਪਲੇਟਫਾਰਮ ਤੇ ਕੰਮ ਕਰ ਰਿਹਾ ਹੈ?
ਦੇਖੋ ਜੀ, ਅੱਜ ਤੋਂ ਦੋ ਮਹੀਨੇ ਠੀਕ ਸੀਗਾ ਜੇ ਉਹਨਾਂ ਲਈ, ਤੇ ਅੱਜ ਖਰਾਬ ਕਿੱਦਾਂ ਹੋ ਗਿਆ?
ਟੀਨੂ ਜੀ ਦਾ ਵੈਸੇ ਸਤਿਕਾਰ ਹਮੇਸ਼ਾ ਕਰਦੇ ਰਹੇ ਹੈ ਔਰ ਉਹਦੀ ਯੋਗਤਾ ਦੇ ਆਧਾਰ ਦੇ ਉੱਤੇ ਉਹਨਾਂ ਨੂੰ ਸੇਵਾ ਦਾ ਮੌਕਾ ਵੀ ਦਿੱਤਾ। ਮੇਰੇ ਖਿਆਲ ਜਦੋਂ ਮੀਟਿੰਗ 'ਚ ਵੀ ਬੈਠਦੇ ਸੀ, ਕੋਈ ਵੀ ਗੱਲ ਉਤਾਰਦੇ ਸੀ, ਉਹਦੀ ਇੱਜ਼ਤ ਮਾਣ ਕੀਤਾ ਜਾਂਦਾ ਸੀਗਾ, ਉਹਦੀ ਮਤਲਬ ਹਰ ਗੱਲ ਨੂੰ ਸੁਣੀ ਵੀ ਜਾਂਦੀ ਸੀਗੀ। ਕੋਈ ਐਸੀ ਗੱਲ ਨਹੀਂ ਹੈ। ਬਾਕੀ ਅੱਜ ਹਾਲਾਤ ਕੀ ਬਣੇ ਹੈ, ਪਰ ਮੈਨੂੰ ਦੁੱਖ ਇਹ ਹੁੰਦਾ ਹੈ ਕਿ ਜਦੋਂ ਪਾਰਟੀ ਆਪਾਂ ਛੱਡ ਕੇ ਜਾਂਦੇ ਹਾਂ ਜੀ, ਜਿਸ ਪਾਰਟੀ ਦੇ ਅਸੀਂ ਦੋ ਦਿਨ ਪਹਿਲਾਂ ਗੁਣ ਗਾਇਨ ਕਰਦੇ ਹਾਂ, ਉਹ ਕਿਹੜੇ ਮੂੰਹ ਦੇ ਨਾਲ ਅਸੀਂ ਉਹਦੀ ਬਦਨਾਮੀ ਕਰਾਂਗੇ? ਹਾਂ, ਮੇਰੇ 'ਚ ਕਮੀ ਹੋ ਸਕਦੀ ਹੈ, ਲੀਡਰ 'ਚ ਕਮੀ ਹੋ ਸਕਦੀ ਹੈ, ਕਿਸੇ ਪਾਰਟੀ ਦੇ ਪ੍ਰਧਾਨ ਦੀ ਪਾਲਿਸੀ ਕੋਈ ਗਲਤ ਹੋ ਸਕਦੀ ਹੈ। ਪਾਲਿਸੀ ਇੱਕ ਦੀ ਨਹੀਂ ਹੁੰਦੀ, ਪਾਲਿਸੀ ਸਾਰੀ ਪਾਰਟੀ ਦੀ ਹੁੰਦੀ ਹੈ। ਉਹਦੇ 'ਚ ਅਸੀਂ ਸਾਰਿਆਂ ਨੇ ਸੁਝਾਅ ਦੇਣੇ ਹੁੰਦੇ ਹੈ। ਜੇ ਮੰਨਣ ਵਾਲੇ ਨਹੀਂ ਮੰਨਦੇ ਤੇ ਫਿਰ ਨੁਕਸਾਨ ਪਾਰਟੀ ਦਾ ਹੁੰਦਾ ਹੈ, ਤੇ ਜੇ ਉਹ ਮੰਨ ਜਾਣਗੇ, ਇਕੱਲੇ ਇਕੱਲੇ ਦੀ ਤੇ ਹੋ ਸਕਦਾ ਨਾ ਮੰਨੀ ਜਾਵੇ, ਲੇਕਿਨ ਕਲੈਕਟਿਵਲੀ ਜਿਹੜੀ ਗੱਲ ਹੁੰਦੀ ਹੈ ਉਹ ਪਾਲਿਸੀ ਬਣ ਜਾਂਦੀ ਹੈ।
ਖਡੂਰ ਸਾਹਿਬ ਦੀ ਹਾਲਾਂਕਿ ਟਿਕਟ ਅਜੇ ਅਨਾਉਂਸ ਨਹੀਂ ਹੋਈ, ਬੀਬੀ ਜਗੀਰ ਕੌਰ ਉਮੀਦਵਾਰ ਹੋਣਗੇ, ਮੈਦਾਨ ਦੇ ਵਿੱਚ ਬੀਬੀ ਜਗੀਰ ਕੌਰ ਉਤਰ ਰਹੇ ਨੇ।
ਕੋਈ ਮੰਗ ਨਹੀਂ ਜੀ, ਨਾ ਇੱਛਾ ਨਾ ਮੰਗ।
ਕਿਉਂਕਿ ਸੁਖਪਾਲ ਖਹਿਰਾ ਹੋਣੀ ਸੰਗਰੂਰ ਤੋਂ ਚੋਣ ਲੜ ਰਹੇ ਨੇ। ਸਭ ਤੋਂ ਪਹਿਲਾਂ ਤਾਂ ਕਿਵੇਂ ਵੇਖਦੇ ਹੋ ਜਿਹੜਾ ਪਾਰਟੀ ਨੇ ਉਹਨਾਂ ਨੂੰ ਸੰਗਰੂਰ ਤੋਂ ਮੈਦਾਨ ਦੇ ਵਿੱਚ ਉਤਾਰਿਆ, ਭੁਲੱਥ ਛੱਡ ਕੇ, ਭੁਲੱਥ ਤੋਂ ਹਾਲਾਂਕਿ ਸਿਟਿੰਗ ਐਮਐਲਏ ਨੇ, ਇੱਕ ਐਮਪੀ ਦੀ ਹੁਣ ਚੋਣ ਲੜ ਰਹੇ ਨੇ, ਕਿਵੇਂ ਤੁਸੀਂ ਇਸ ਚੀਜ਼ ਨੂੰ ਵੇਖਦੇ ਹੋ?
ਚਲੋ, ਪਾਰਟੀ ਨੇ ਵਿਸ਼ਵਾਸ ਕਰਕੇ ਉਹਨਾਂ ਨੂੰ ਟਿਕਟ ਦਿੱਤੀ ਹੈ, ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ।
ਤੁਸੀਂ ਕੀ ਕਾਮਨਾ ਕਰਦੇ ਹੋ? ਨਾ ਜਿੱਤ ਦੀ ਕਾਮਨਾ ਕਰਦੇ ਹੋ? ਕਿਉਂਕਿ ਜੇ ਜਿੱਤਦੇ ਨੇ ਤਾਂ ਫਿਰ ਇੱਧਰ ਬਾਈਪੋਲ ਹੋਊਗੀ ਤੇ ਤੁਹਾਨੂੰ ਫਿਰ ਦੁਬਾਰਾ ਮੌਕਾ ਮਿਲਣਾ।
ਦੇਖੋ, ਮੈਂ ਇਹ ਨਹੀਂ ਕਹਿੰਦੀ ਕਿ ਬਾਈਪੋਲ ਹੋਵੇ ਤੇ ਮੈਨੂੰ ਮੈਨੂੰ ਮੌਕਾ ਮਿਲੇ। ਮੈਨੂੰ ਤਾਂ ਇਹ ਹੈ ਕਿ ਜਿਸ ਕਿਸੇ ਨੂੰ ਵੀ ਕੋਈ ਚਾਂਸ ਮਿਲਿਆ ਤੇ ਉਹ ਮਿਹਨਤ ਕਰਕੇ ਆਪਣੀ ਕਾਮਯਾਬੀ ਲਵੇ।
ਢੀਂਡਸਾ ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਨਾਰਾਜ਼ਗੀਆਂ ਉਹਨਾਂ ਦੀਆਂ ਜ਼ਾਹਰ ਤਾਂ ਹੋ ਗਈਆਂ ਨੇ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਜੇ ਉਹ ਮੈਨੂੰ ਡਿਸਕਸ ਕਰਨਗੇ ਕਰਨਗੇ ਮੇਰੇ ਨਾਲ, ਮੈਂ ਤੇ ਇਹੀ ਕਹੂੰਗੀ ਕਿ ਬੈਠ ਕੇ ਵਿਚਾਰ ਲਿਆ ਜਾਵੇ।
ਬਹੁਤ ਬਹੁਤ ਧੰਨਵਾਦ ਬੀਬੀ ਜੀ। ਤਾਂ ਬੀਬੀ ਜਗੀਰ ਕੌਰ ਸਿੱਧੇ ਤੌਰ ਦੇ ਉੱਤੇ ਇਹੀ ਗੱਲ ਕਹਿ ਰਹੇ ਨੇ ਕਿ ਜੇ ਗੱਲਬਾਤ ਢੀਂਡਸਾ ਹੋਣੀ ਕਰਨਗੇ ਤਾਂ ਮੈਂ ਬੈਠ ਕੇ ਹੀ ਵਿਚਾਰ ਦੇਵਾਂਗੀ ਕਿ ਬਹਿ ਕੇ ਗੱਲਬਾਤ ਜਿਹੜੀ ਹੈ ਉਹ ਵਿਚਾਰੀ ਜਾਵੇ। ਔਰ ਅੱਜ ਖਾਸ ਤੌਰ ਦੇ ਉੱਤੇ ਚੋਣ ਮੈਨੀਫੈਸਟੋ ਦੀ ਜੋ ਕਮੇਟੀ ਦੀ ਮੀਟਿੰਗ ਹੋਈ ਹੈ, ਉਸ ਦੇ ਵਿੱਚ ਬੀਬੀ ਜਗੀਰ ਕੌਰ ਉਹਨਾਂ ਦੇ ਵੱਲੋਂ ਆ ਕੇ ਉਸ ਦੇ ਵਿੱਚ ਚਰਚਾ ਜਿਹੜੀ ਹੈ ਉਹ ਕੀਤੀ ਗਈ ਹੈ। ਕੈਮਰਾ ਪਰਸਨ ਵਤਨਾ Gagandeep Singh, pro Punjab TV.